ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਿਲ ਤੋਂ ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭੈਣ ਭਰਾਵਾਂ ਨੂੰ। ਲੱਗਿਆ ਜੀ ਅੱਜ ਦੀ ਵਲੌਗ ਦੀ ਸ਼ੁਰੂਆਤ ਕਰਨ। ਉਮੀਦ ਕਰ ਰਹੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਦਿਨ ਹੈਗਾ ਅੱਜ ਸ਼ੁੱਕਰਵਾਰ, ਅਠਾਰਾਂ ਜੁਲਾਈ ਹੋ ਗਈ, ਅੱਜ ਸ਼ੁੱਕਰਵਾਰ ਹੈਗਾ ਤੇ ਆਪਾਂ ਲੱਗਿਆ ਵਲੌਗ ਦੀ ਸ਼ੁਰੂਆਤ ਕਰਨ। ਵਲੌਗ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਨੂੰ ਦੇਖ ਕੇ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕਮੈਂਟ ਨਾਲ ਹਨਾ ਇਹ ਹੌਸਲਾ ਵੱਧ ਜਾਂਦਾ ਗਾ ਵੀ ਆਪਣੀ ਵੀਡੀਓ ਕਿਸੇ ਨੂੰ ਸੋਹਣੀ ਲੱਗੀ, ਚਲੋ ਵਧੀਆ ਲੱਗੀ ਨਾ, ਤਾਂਹੀਓ ਆਪਾਂ ਨੂੰ ਕਮੈਂਟ ਕੀਤਾ, ਤਾਂਹੀਓ ਆਪਣਾ ਵਲੌਗ ਵਾਚ ਕੀਤਾ ਤੇ ਹੌਸਲਾ ਜਿਹਾ ਮਿਲ ਜਾਂਦਾ ਗਾ। ਤੇ ਵਿਊ ਦੇ ਕੇ ਨਾ ਜਾਇਆ ਕਰੋ ਜੀ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਫੁੱਲ ਵਾਚ ਕਰਕੇ ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟਾਂ ਦੀ ਵੇਟ ਰਹਿੰਦੀ ਹੈਗੀ ਵੀ ਆਪਾਂ ਹਨਾ ਵਲੌਗ ਪਾਇਆ ਗਾ ਤੇ ਭੈਣ ਭਰਾ ਦੇਖਣਗੇ ਤੇ ਕਮੈਂਟ ਕਰਨਗੇ, ਕਮੈਂਟ ਜ਼ਰੂਰ ਕਰਿਆ ਕਰੋ। ਚਲੋ ਜੀ, ਟਾਈਮ ਹੋ ਗਿਆ ਛੱਡ ਸਾਢੇ ਛੇ ਦਾ, ਸਾਢੇ ਛੇ ਹੋ ਗਏ ਤੇ ਹੋਰ ਆਪਾਂ ਕੰਮ ਧੰਦਾ ਸਾਰਾ ਨਿਬੇੜ ਲਿਆ ਗਾ। ਹੁਣ ਆਪਾਂ ਇੱਧਰ ਆ ਗਏ ਰਸੋਈ ਦੇ ਕੰਮ ਵੱਲ। ਮੱਝਾਂ ਦਾ ਹੁਣ ਨਿਬੜਿਆ ਗਾ ਤੇ ਉਹ ਨਾਲ ਦੀ ਨਾਲ ਟੂਟੀ ਆ ਗਈ ਸੀ, ਫਿਰ ਆਪਾਂ ਨਵਾਤੀਆਂ ਸੀ ਮੱਝਾਂ। ਇੱਥੇ ਥੱਲੇ ਖੜੀ ਸੀ ਦੋ ਮਿੰਟ ਬਰਾਂਡੇ 'ਚ ਤੇ ਇਹ ਸਾਰਾ ਆਪਾਂ ਫਰਸ਼ ਧੋਤਾ ਲੋਕਟ ਵਾਲਾ ਸਾਰਾ, ਟੂਟੀ ਵਾਧੂ ਚੱਲਦੀ ਸੀਗੀ। ਤੇ ਉਧਰੋਂ ਫਿਰ ਪੋਚੇ ਪਾਚੇ ਦਾ ਹਰਮਨ ਆਪੇ ਉੱਠ ਕੇ ਕਰੂਗੀ ਝਾੜੂ ਪੋਚਾ ਉਧਰਲਾ। ਤੇ ਇੱਧਰੋਂ ਆਪਾਂ ਸਾਰਾ ਧੋਤਾ, ਲੋਕਟ ਤੇ ਫਲੱਸ਼ ਬਾਥਰੂਮ ਸਾਰਾ ਕੁਝ ਧੋਤਾ ਆਪਾਂ। ਇੱਧਰ ਤਾਏ ਕੀ ਮੱਝ ਰਿੰਗਦੀ ਹੈ ਤੇ ਇੱਧਰੋਂ ਮੱਝਾਂ ਨਮਾਤੀਆਂ ਸੀਗੀਆਂ ਸਵੇਰੇ ਸਵੇਰੇ, ਥੋੜੇ ਕੱਖ ਜੇ ਫੇਰ ਡੋਲ ਦਿੰਦੀਆਂ ਨੇ ਬਾਅਦ ਚ। ਦੇਖੋ ਜੀ, ਮੱਝਾਂ ਆਪਣੀਆਂ ਨਹਾਤੀਆਂ ਖੜੀਆਂ ਨੇਗੀਆਂ ਤੇ ਇੱਥੋਂ ਸਾਰਾ ਦਰਵਾਜ਼ੇ ਦੀ ਸੰਭਰ ਸਮਰਾਈ ਤੇ ਤੇ ਬੈਠਾ ਗਾ ਆਪਣਾ ਗੁਗਲੂ ਜਿਹਾ ਛੋਟਾ ਜਿਹਾ, ਆਰਾਮਦਾਰੀ ਨਾਲ ਬੈਠਾ ਨਹਾ ਕੇ। ਹੁਣ ਨਹਾ ਕੇ ਇਹਨੂੰ ਵੀ ਆਰਾਮਦਾਰੀ ਆ ਜਾਂਦੀ ਹੈ, ਗਰਮੀ ਬਹੁਤ ਹੈਗੀ। ਇੱਕ ਲੂਹਾ ਦੁੱਧ ਪੀਂਦਾ ਨਾ, ਗਰਮ ਹੁੰਦਾ ਗਾ। ਤੇ ਬਾਹਰ ਸਾਰਾ ਆਪਾਂ ਗਲੀ ਸੰਭਰਤੀ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਰਸੋਈ ਦੇ ਕੰਮ। ਨਾ ਤਾਂ ਜੋਤ ਨੂੰ ਚਾਹ ਦਿੰਨੇ ਆਂਗੇ, ਟੂਟੀ ਚੱਲੀ ਜਾਂਦੀ ਹੈ ਵਾਧੂ। ਮੈਂ ਪਾਲਾਂ ਪੈਰਾਂ ਤੇ, ਪੈਰ ਲਿਬੜ ਗਏ ਬਾਹਰ, ਨੰਗੇ ਸੀਗੇ ਮੇਰੇ ਪੈਰ। ਸਾਰਾ ਪਾਣੀ ਆਪਣਾ ਢੋਲ ਟੈਂਕੀਆਂ ਭਰ ਗਈਆਂ, ਹੁਣ ਆਪਾਂ ਇਹਨੂੰ ਬੰਦ ਕਰ ਦਿੰਨੇ ਆਂਗੇ, ਛੱਡ ਦਿੰਨੇ ਪੱਖਾ ਮੱਝਾਂ ਵਾਲਾ ਕੱਲਾ।
ਚਲੋ ਜੀ, ਫਿਰ ਮਿਲਦੇ ਆਪਾਂ। ਆਪ ਵੀ ਸਾਰੀ ਭਿੱਜੀ ਪਈਆਂ ਮੈਂ, ਦੇਖੋ ਸਾਰੇ ਕੱਪੜੇ ਭਿੱਜ ਜਾਂਦੇ ਨੇ ਮੱਝਾਂ ਨਵਾਉਂਦੇ, ਫਰਸ਼ ਧੋਂਦੇ। ਹੁਣ ਐ ਹੋਇਆ ਪਿਆ ਵੀ ਕਿਹੜੇ ਵੇਲੇ ਨਹਾ ਲਾ, ਹਲਕਤ ਆਉਣ ਲੱਗ ਜਾਂਦੀ ਹੈਗੀ ਭਿੱਜ ਕੇ। ਅੰਦਰ ਆ ਕੇ ਬੈਠ ਗਈ ਥੋੜ੍ਹਾ ਜਿਹਾ ਚਿਰ, ਅੰਦਰ ਨਾ ਏਸੀ ਦੀ ਕੂਲਿੰਗ ਜੀ ਆਰਾਮਦਾਰੀ ਆਉਂਦੀ ਹੈਗੀ। ਮੈਂ ਕਿਹਾ ਚੱਲ ਮਾੜੇ ਮੋਟੇ ਕੱਪੜੇ ਸੁੱਕ ਜਾਣਗੇ, ਤੇ ਜਦੋਂ ਅੰਦਰ ਬੈਠ ਜਾਂਦੇ ਫਿਰ ਬਾਹਰ ਜਾਣ ਨੂੰ ਜੀਅ ਨਹੀਂ ਕਰਦਾ। ਜਾਣਾ ਹੀ ਪਊਗਾ ਬਾਹਰ, ਕੰਮ ਧੰਦੇ ਕਰਨੇ ਪੈਣਗੇ। ਗਰਮੀ ਬਾਹਲੀ ਆ ਜਾਂਦੀ ਹੈਗੀ ਬਾਹਰ ਕੰਮ ਕਰਦਿਆਂ ਨੂੰ। ਇੱਥੇ ਮੈਂ ਜੋਤ ਨੂੰ ਉਠਾਉਣ ਆਈ ਸੀਗੀ, ਚਾਹ ਦੇ ਕੇ ਜੋਤ ਨੂੰ ਨਹਾਉਣ ਵਗ ਗਿਆ ਜੋਤ, ਮੈਂ ਇੱਥੇ ਹੀ ਬੈਠ ਗਈ। ਹੁਣ ਉਹ ਆ ਕੇ ਵਰਦੀ ਮੰਗੂ, ਜੇ ਮੈਂ ਰਸੋਈ 'ਚ ਜਾਊਂਗੀ ਤਾਂ ਫੇਰ ਬੋਲ ਮਾਰ ਲੂਗਾ, ਮੰਮੀ ਵਰਦੀ ਫੜਾ ਦੇ ਮੇਰੀ। ਵਰਦੀ ਮੈਥੋਂ ਹੀ ਫੜੂਗਾ, ਚੱਕ ਕੇ ਨਹੀਂ ਪਾਉਂਦਾ ਹੈਗਾ। ਇਸ ਵੇਲੇ ਤਾਂ ਨਾ ਕੇਰਾਂ ਇੱਕ ਘੰਟਾ ਬਾਹਲੇ ਕੰਮ ਹੁੰਦੇ ਨੇਗੇ। ਮੈਂ ਉੱਠੀ ਹੋਈ ਆਂਗੀ ਸਾਢੇ ਚਾਰ ਦੀ, ਸਾਢੇ ਚਾਰ ਵਜੇ ਉੱਠ ਕੇ ਮੈਂ ਚਾਹ ਬਣਾਈ, ਇਹਦੇ ਹਰਮਨ ਦੇ ਡੈਡੀ ਕੱਖ ਪਾ ਦਿੰਦਾ ਹੈਗਾ, ਤੇ ਬਸ ਚਾਹ ਬਣਦੇ ਬਣਦੇ ਪੌਣੇ ਪੰਜ ਹੋ ਜਾਂਦੇ ਆ। ਫਿਰ ਮੈਂ ਪੰਜ ਵਜੇ ਦਸ ਮਿੰਟ ਰੈਸਟ ਜੀ ਕਰਦੀ ਹਾਂ ਚਾਹ ਪੀ ਕੇ, ਫਿਰ ਮੈਂ ਧਾਰ ਕੱਢਣ ਲੱਗ ਜਾਂਦੀ ਹੈਗੀ। ਕੱਟਾ ਚੁੰਗਦਾ ਟਾਈਮ ਲਾ ਦਿੰਦਾ, ਅੱਧਾ ਘੰਟਾ ਫੁੱਟ ਜਾਂਦਾ ਗਾ ਧਾਰ 'ਤੇ ਵੀ। ਬਸ ਇੰਨੇ ਫਿਰ ਗੋਹਾ ਸੁੱਟਣ ਦਾ, ਫਿਰ ਮੱਝਾਂ ਥੱਲੋਂ ਸੰਭਰ ਕੇ, ਚਲੋ ਹੁਣ ਥੋੜ੍ਹਾ ਸੁਨੇਹਾ ਨਮਾ ਦਿੰਦੇ ਹੈਗੇ। ਹਰਮਨ ਦੇ ਡੈਡੀ ਮੇਰੇ ਨਾਲ ਨਮਾ ਜਾਂਦੇ ਨੇਗੇ ਮੈਸਾਂ, ਫਿਰ ਉਹ ਖੇਤ ਜਾਂਦੇ ਉਦੋਂ ਬਾਅਦ ਹਰਾ ਵੱਢਣ। ਹਰਾ ਹੀ ਫਿਰ ਧੁੱਪ 'ਚ ਠੀਕ ਨਹੀਂ ਆਉਂਦਾ ਨਾ, ਸੁਨੇਹਾ ਸੁਨੇਹਾ ਵੱਢਿਆ ਜਾਵੇ ਤਾਂ ਵਧੀਆ ਵੱਢਿਆ ਜਾਂਦਾ ਗਾ। ਗਰਮੀ ਬਹੁਤ ਹੈਗੀ। ਮੱਝਾਂ ਚਲੋ ਮੇਰੇ ਨਾਲ ਲੱਗ ਜਾਂਦੇ ਨੇ ਨਮਾਉਣ, ਫਿਰ ਮੈਂ ਪਹਿਲਾਂ ਗੋਹਾ ਸਿੱਟਦੀ ਹਾਂ, ਫਿਰ ਮੱਝਾਂ ਨਵਾ ਦਿੰਦੇ ਹੈਗੇ ਦੋਨੇ ਜਾਣੇ। ਨਾ
ਹਾਂ, ਵਰਦੀ।
ਲਿਆਉਣੀ ਆ। ਚਲੋ ਜੀ, ਜੋਤ ਨਹਾ ਲਿਆ, ਮੈਂ ਇਹਨੂੰ ਦੇ ਦਾਂਗਾ ਵਰਦੀ, ਫਿਰ ਮਿਲਦੇ ਆ। ਲਓ ਜੀ, ਆਪਾਂ ਬਣਾਉਣੇ ਹੈਗੇ ਅੱਜ ਖੀਰ। ਪਾਣੀ ਆਪਾਂ ਰੱਖਤਾ ਤੇ ਚੌਲ ਆਪਾਂ ਭਿਉਂਤੇ ਪਏ ਨੇਗੇ ਆ ਟੋਪੀਏ 'ਚ। ਅੱਜ ਖੀਰ ਬਣਾਉਣੇ ਆਂਗੇ ਆਪਾਂ, ਆਪਣੀ ਮੱਝ ਸੂਈ ਨੂੰ ਹੋ ਗਏ ਅੱਜ ਪੰਜ ਦਿਨ। ਪੰਜ ਦਿਨਾਂ ਤੋਂ ਆਪਣੀ ਖੀਰ ਬਣਦੀ ਹੁੰਦੀ ਹੈਗੀ। ਦੁੱਧ ਸਮਰ ਜਾਂਦਾ ਤੇ ਨਾਲੇ ਬਾਬਿਆਂ ਦੇ ਮੱਥਾ ਟੇਕਦਾ ਹੁੰਦਾ ਗਾ ਆਪਣੇ ਖੇਤ, ਜਿਹੜੇ ਮ ਸ਼ਹੀਦਾਂ ਦੀਆਂ ਬਣੀਆਂ ਹੋਈਆਂ ਨੇਗੀਆਂ ਮੜੀਆਂ, ਤੇ ਉਹ 'ਤੇ ਆਪਾਂ ਖੀਰ ਬਣਾ ਕੇ ਮੱਥਾ ਟੇਕ ਕੇ ਆਵਾਂਗੇ, ਜੋਤ ਲਾ ਕੇ ਆਵਾਂਗੇ, ਲੱਸੀ ਪਾ ਕੇ ਆਵਾਂਗੇ ਦੁੱਧ ਦੀ। ਸਮਰ ਗਿਆ ਮੱਝ ਦਾ ਦੁੱਧ ਤੇ ਪੰਜ ਦਿਨਾਂ ਤੋਂ ਆਪਣੀ ਖੀਰ ਬਣਦੀ ਹੈਗੀ। ਮੈਂ ਹੁਣ ਖੀਰ ਧਰੀ ਹੈਗੀ, ਛੋਟੀ ਪਤੀਲੀ 'ਚ ਹੀ ਧਰੀ ਹੈ ਮੈਂ ਗੈਸ 'ਤੇ। ਪਹਿਲਾਂ ਮੇਰੀ ਐਂ ਸਲਾਹ ਸੀ ਵੀ ਚੁੱਲ੍ਹੇ 'ਤੇ ਧਰ ਲੂੰਗੀ, ਚੱਲ ਪਤੀਲਾ ਧਰ ਲੂੰਗੀ, ਸੌਖੀ ਰਿੱਝ ਜੂਗੀ। ਚੁੱਲ੍ਹੇ 'ਤੇ ਨਾ ਹੁਣ ਬਾਲਣ ਸਾਰਾ ਹੀ ਸਲਾਬਾ ਹੋਇਆ ਪਿਆ ਹੈਗਾ ਗਿੱਲਾ, ਤੇ ਪਾਥੀਆਂ ਨੂੰ ਵੀ ਵੈਸੇ ਤਾਂ ਸੁੱਕੀਆਂ ਨੇ, ਉਹ ਵੀ ਸਲਾਬ ਜੀ ਫੜ ਗਈਆਂ ਨਾ, ਸਾਉਣ ਦੇ ਮਹੀਨੇ ਹੀ ਹੁੰਦਾ ਗਾ, ਅੱਗ ਨਹੀਂ ਚੱਲਣੀ ਹੈਗੀ। ਫਿਰ ਮੈਂ ਕਿਹਾ ਮੈਨੂੰ ਘੰਟਾ ਅੱਗ ਚਲਾਉਣ 'ਤੇ ਲੱਗ ਜੂ, ਉੱਧਰ ਮੈਂ ਜੋਤ ਤਿਆਰ ਕਰਨਾ ਗਾ, ਫਿਰ ਮੈਂ ਗੈਸ 'ਤੇ ਬਣਾ ਲੈਂਦੀ ਹਾਂ। ਇੱਥੇ ਨਾਲ ਦੀ ਨਾਲ ਆਪਾਂ ਖੀਰ ਬਣ ਜੂਗੀ, ਜੋਤ ਦੀ ਰੋਟੀ ਬਣਾ ਲਾਂਗੇ। ਇੱਕ ਵਾਰੀ ਹਲੇ ਜੋਤ ਡਰੈਸ ਪਾਈ ਜਾਂਦਾ ਗਾ, ਉਹਦਾ ਸਿਰ ਬਾਹੁਣੀ ਆ ਜਾ ਕੇ।
ਤੇ ਚੌਲ ਆਪਾਂ ਧੋ ਲੈਂਦੇ ਹਾਂ, ਬਸ ਪਾਣੀ ਗਰਮ ਹੋਣ ਵਾਲਾ ਵਾ, ਫਿਰ ਆਪਾਂ ਖੇਤ ਮੱਥਾ ਵੀ ਟੇਕ ਕੇ ਆਵਾਂਗੇ। ਚਲੋ ਜੀ, ਫੇਰ ਮਿਲਦੇ ਆਂਗੇ ਆਪਾਂ। ਲਓ ਜੀ, ਪਾਣੀ ਹੋ ਗਿਆ ਗਰਮ, ਚੌਲ ਆਪਾਂ ਧੋ ਲਏ। ਦਸ ਪੰਦਰਾਂ ਮਿੰਟ ਇਹਨਾਂ ਨੂੰ ਭਿਉਂਤਿਆਂ ਨੂੰ ਹੋ ਗਏ ਸੀਗੇ। ਭਿਉਂਤੇ ਨਾ ਥੋੜ੍ਹੀ ਸੌਖੀ ਰਿੱਝ ਜਾਂਦੀ ਹੈਗੀ, ਵਧੀਆ ਰਲ ਜਾਂਦੀ ਹੈ ਖੀਰ। ਤੇ ਆਪਾਂ ਪਾਤੇ ਚੌਲ। ਇੱਕ ਉਬਾਲੀ ਆਉਣ ਤੋਂ ਬਾਅਦ ਨਾ ਫਿਰ ਆਪਾਂ ਜੋਤ ਦਾ ਸਿਰ ਵਾਹ ਦਾਂਗੇ ਤੇ ਵਿੱਚ ਦੀ ਹਰਮਨ ਨੂੰ ਕਹਿ ਦਾਂਗੇ ਦੇਖ ਲੂਗੀ ਵੀ ਬਾਹਰ ਨਾ ਨਿਕਲੇ। ਥੋੜੇ ਚੌਲ ਪਾਏ ਨੇ ਆਪਾਂ, ਅੱਧੀ ਕੁ ਬਾਟੀ ਫੁੱਲ ਕੇ ਬਹੁਤ ਬਣ ਜਾਂਦੇ, ਫਿਰ ਸੰਘਣੀ ਜਿਹੀ ਖੀਰ ਨਹੀਂ ਵਧੀਆ ਲੱਗਦੀ, ਪਤਲੀ ਜਿਹੀ ਵਧੀਆ ਲੱਗਦੀ ਹੈਗੀ। ਦੁੱਧ ਜ਼ਿਆਦਾ ਪਾਵਾਂਗੇ ਨਾ ਫਿਰ। ਲਓ ਜੀ, ਆ ਗਿਆ ਸੀਗਾ ਉਬਾਲ ਆਪਣੇ ਚੌਲਾਂ ਨੂੰ ਪਾਣੀ 'ਚ ਪਾ ਕੇ। ਤੇ ਹੁਣ ਆਪਾਂ ਇੱਕ ਗੜਬੀ ਦੁੱਧ ਦੀ ਪਾਤੀ ਪਾਣੀ ਮੱਚੇ ਤੋਂ ਬਾਅਦ, ਤੇ ਇਹ ਆਪਾਂ ਇੱਧਰ ਦੂਸਰੇ ਪਾਸੇ ਰੱਖਤੀ ਪਤੀਲੀ। ਇੱਧਰ ਆਪਾਂ ਬਣਾ ਜੋਤ ਦੀ ਰੋਟੀ ਬਣਾਉਂਦੇ ਹੈਗੇ। ਆਟਾ ਆਪਣੇ ਕੋਲੇ ਪਿਆ ਸੀ ਥੋੜ੍ਹਾ ਜਿਹਾ ਚੱਕਿਆ ਹੋਇਆ, ਤੇ ਇੰਨੇ ਆਪਾਂ ਜੋਤ ਦੀ ਰੋਟੀ ਬਣਾ ਦਿੰਦੇ ਹਾਂ। ਤੇ ਫਿਰ ਇੰਨੀ ਕਿਸੇ ਨੇ ਰੋਟੀ ਹਲੇ ਜਲਦੀ ਕਾਹਲ ਕਰਨੀ ਨਹੀਂ ਹੈਗੀ। ਮੈਂ ਆਟਾ ਗੁੰਨਿਆ ਨਹੀਂ, ਮੈਨੂੰ ਲੇਟ ਹੁੰਦੀ ਸੀ ਮੈਂ, ਤੇ ਖੀਰ ਖਾ ਲੈਣਗੇ ਤੇ ਫਿਰ ਮੈਂ ਖੇਤ ਵੀ ਜਾਣਾ ਗਾ। ਰੋਟੀ ਆਪਣੀ ਆਪਾਂ ਫੇਰ ਬਣਾਵਾਂਗੇ, ਫੇਰ ਦੇਖਾਂਗੇ। ਤੇ ਇਹ ਗੈਸ ਘੱਟ ਚੱਲਦਾ, ਹੌਲੀ ਹੌਲੀ ਰਿੱਝੀ ਜਾਊਗੀ। ਇੱਧਰ ਆਪਾਂ ਬਣਾ ਲੈਂਦੇ ਹੈਗੇ ਰੋਟੀ, ਜੋਤ ਦੇ ਪਰੌਂਠੇ ਬਣਾ ਦਿੰਦੇ ਹਾਂ। ਲਓ ਜੀ, ਖੀਰ ਆਪਣੀ ਬਣ ਗਈ ਤੇ ਜੋਤ ਦੀ ਰੋਟੀ ਮੈਂ ਬਣਾਤੀ। ਜੋਤ ਵਗ ਗਿਆ ਸਕੂਲ, ਰੋਟੀ ਖਾ ਗਿਆ ਤੇ ਆਪਦੀ ਲੈ ਗਿਆ। ਖੀਰ ਖੀਰ ਆਪਣੀ ਬਹੁਤ ਵਧੀਆ ਘੁਲ ਗਈ, ਰਲ ਗਈ। ਤੇ ਚਲੋ ਹੁਣ ਇਹ ਬਾਹਲੀ ਨਾ ਫਿਰ ਜੇ ਆਪਾਂ ਰਿੰਨੀ ਜਾਵਾਂਗੇ ਸੰਘਣੀ ਹੋ ਜੂਗੀ ਜ਼ਿਆਦਾ। ਬਹੁਤ ਦੁੱਧ ਪੈ, ਡੇਢ ਕਿਲੋ ਦੋ ਕਿਲੋ ਵਾਂਗੂ ਦੁੱਧ ਪਾਤਾ ਮੈਂ, ਤੇ ਜ਼ਿਆਦਾ ਦੁੱਧ ਪਾਈਏ ਆਪਾਂ ਬਹੁਤ ਟੇਸਟੀ ਬਣਦੀ ਆ ਖੀਰ। ਹੁਣ ਆਪਾਂ ਇਹਨੂੰ ਢੱਕ ਦਿੰਦੇ ਹੈਗੇ। ਲਓ ਗਈ ਲਓ ਜੀ, ਇੱਥੇ ਆਪਾਂ ਸਾਰਾ ਤਾਂ ਕੰਮ ਧੰਦਾ ਘਰ ਦਾ ਨਿਬੇੜਨ ਤੋਂ ਬਾਅਦ ਆਪਾਂ ਚਲੇ ਗਏ ਸੀਗੇ ਖੇਤ ਬਾਬਿਆਂ ਦੇ ਲੱਸੀ ਪਾਉਣ। ਤੇ ਇਹਨਾਂ ਸਾਰਾ ਥਾਂ ਬਾਬੇ ਦੀ ਜਗ੍ਹਾ ਖਰਾਬ ਹੋਈ ਪਈ ਹੈਗੀ। ਪਹਿਲਾਂ ਮੈਂ ਇੱਥੇ ਝਾੜੂ ਭਾਲਿਆ, ਝਾੜੂ ਵੀ ਨਹੀਂ ਹੈਗਾ। ਮੀਂਹ ਹਨੇਰੀਆਂ ਨੇ ਖੰਡਾਤੇ ਹੈ ਨਾ। ਦੀਵਾਲੀ ਵੇਲੇ ਰੱਖਦੇ ਹੁੰਦੇ ਆਪਾਂ ਨਵੇਂ ਝਾੜੂ ਜਾਂ ਕਲੀ ਕਰਦੇ ਹੁੰਦੇ ਆਪਾਂ ਰੰਗ ਵਗੈਰਾ ਦੀਵਾਲੀ ਨੂੰ। ਤੇ ਫਿਰ ਮੈਂ ਹੱਥਾਂ ਨਾਲ ਹੀ ਸਾਰੀ ਜਗ੍ਹਾ ਥੋੜ੍ਹੀ ਥੋੜ੍ਹੀ ਸਾਫ਼ ਕਰਤੀ। ਚਲੋ ਕੁਛ ਕੰਡੇ ਹੁੰਦੇ ਆ ਇੱਥੇ, ਬੇਰੀ ਆ ਨਾ ਉੱਪਰ, ਤਾਂ ਕਰਕੇ ਜਿੰਨਾ ਕੁ ਮੈਥੋਂ ਹੋਇਆ ਮੈਂ ਥਾਂ ਸਾਫ਼ ਕਰਤਾ ਸੀਗਾ ਬਾਬੇ ਦਾ। ਇਸ ਤੋਂ ਬਾਅਦ ਮੈਂ ਲੱਸੀ ਪਾ ਕੇ ਟੇਕਤਾ ਸੀ ਮੱਥਾ। ਇਹ ਜੀ ਆਪਾਂ ਨੂੰ ਹੈ ਨਾ ਮੰਨਣੇ ਪੈਂਦੇ ਨੇ ਆਪਣੇ ਵੱਡ ਵਡੇਰੇ ਵੀ ਵਿੱਚ। ਹੁਣ ਬਾਹਲੇ ਲੋਕ ਹੈ ਨਾ ਭੈਣ ਭਰਾ ਵੀ ਵੀਡੀਓ ਦੇਖ ਕੇ ਵੀ ਕਹਿ ਕਹਿਣਗੇ ਵੀ ਜਾਂ ਅੰਧ ਵਿਸ਼ਵਾਸ ਆ ਜਾਂ ਮੜੀਆਂ ਮਸਾਣੀਆਂ ਨੂੰ ਮੰਨਦੇ ਹੋ ਤੁਸੀਂ।
ਬਹੁਤ ਭੈਣਾਂ ਦੇ ਮੈਂ ਹੋਰ ਬਲੌਗਾਂ ਦੇ ਕਮੈਂਟ ਦੇਖੇ ਨੇਗੇ, ਇਹ ਗੱਲਾਂ ਭੈਣ ਭਰਾ ਲੋਕ ਕਹਿੰਦੇ ਨੇਗੇ, ਪਰ ਇਹ ਆਪਾਂ ਨੂੰ ਜਿਹੜੇ ਆਪਣੇ ਵੱਡੇ ਵਡੇਰੇ ਹੈ ਨਾ, ਆਪਣੇ ਦਾਦੇ ਪੜਦਾਦੇ ਮੰਨਦੇ ਆ ਰਹੇ ਨੇਗੇ, ਇਹ ਆਪਾਂ ਨੂੰ ਮੰਨਣੇ ਪੈਂਦੇ ਨੇ ਜੀ। ਅਤੇ ਫਿਰ ਕੋਈ ਪਸ਼ੂਆਂ 'ਚ ਢਿੱਲ ਮੱਠ ਹੋ ਜਾਂਦੀ ਹੈਗੀ, ਫਿਰ ਆਪਾਂ ਨੂੰ ਵਹਿਮ ਹੋ ਜਾਂਦਾ ਹੈਗਾ ਵੀ ਆਪਾਂ ਬਾਬੇ ਦੇ ਨਹੀਂ ਗਏ ਹੈਗੇ, ਅਤੇ ਸੁੱਖ ਮਨਾਉਂਦੇ ਆਪਾਂ ਨੇ ਆਪਾਂ ਆਪਣੇ ਪਸ਼ੂਆਂ ਦੀ, ਸੁੱਖ ਸ਼ਾਂਤੀ ਰਹੇ। ਚੱਲ ਆਪਣੇ ਦੋ ਮੱਝਾਂ ਹੋਰ ਵੀ ਸੂਣ ਵਾਲੀਆਂ ਨੇਗੀਆਂ, ਫਿਰ ਆਪਾਂ ਇਹ ਵੀ ਕਹਿੰਦੇ ਹਾਂ ਹੈ ਨਾ ਵੀ ਉਹਨਾਂ ਨੂੰ ਵੀ ਸੁ ਰਾਜੀ ਖੁਸ਼ੀ ਰੱਖੀ ਰੱਖਣ ਬਾਬੇ ਅਤੇ ਵਧੀਆ ਸਿੱਧੇ ਧਾਰੀ ਸੂ ਪੈਣ ਉਹ ਵੀ। ਇਹ ਆਪਾਂ ਨੂੰ ਕੱਢਣਾ ਪੈਂਦਾ ਹੈਗਾ ਜੀ ਇਹਨਾਂ ਦਾ ਵੀ ਦਸਵਾਂ ਦਸੌਂਧ। ਅਤੇ ਵੈਸੇ ਤਾਂ ਅਸੀਂ ਹਰ ਮੱਸਿਆ ਨੂੰ ਲੱਸੀ ਪਾਉਂਦੇ ਹਾਂ ਇੱਥੇ, ਅਤੇ ਜਦੋਂ ਆਪਣਾ ਪਸ਼ੂ ਸੂੰਦਾ ਗਾ ਕੋਈ, ਫਿਰ ਆਪਾਂ ਨੂੰ ਲੱਸੀ ਪਾਉਣੀ ਪੈਂਦੀ ਹੈਗੀ। ਜਦੋਂ ਦੁੱਧ ਪੱਕ ਜਾਂਦਾ ਪੰਜ ਦਿਨ ਬਾਅਦ ਖੀਰ ਬਣਾ ਕੇ ਮੱਥਾ ਟੇਕਣਾ ਪੈਂਦਾ ਹੈਗਾ ਆਪਾਂ ਨੂੰ। ਚਲੋ ਜੀ, ਇਹ ਸੀਗਾ ਜੀ ਆਪਣਾ ਅੱਜ ਦਾ ਵਲੋਗ। ਮਿਲਾਂਗੇ ਕਿਸੇ ਹੋਰ ਵਲੋਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰੇ।